Canada ਦੇ ਵਿੱਚ ਸਿੱਖਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਨਹੀਂ ਲੱਗਦਾ ਵੀ ਆਰਥਿਕ ਤੌਰ ਤੇ ਕੋਈ ਪ੍ਰੋਬਲਮ ਹੈ ਉਹਨਾਂ ਦੀ, ਪਰ ਜਿਹੜੀ ਸਭ ਤੋਂ ਵੱਡੀ ਚੁਣੌਤੀ ਨਜ਼ਰ ਆ ਰਹੀ ਹੈ ਉਹ ਇਹ ਹੈ ਕਿ ਸਿੱਖ ਕਲਚਰ ਵਿੱਚ ਤੇ ਇੱਥੋਂ ਦੇ ਕਲਚਰ ਵਿੱਚ ਜਿਹੜਾ ਲਿਵਿੰਗ ਸਟੈਂਡਰਡ ਹੈ, ਜਿਹੜਾ ਰਹਿਣ ਦਾ ਢੰਗ ਤਰੀਕਾ ਹੈ, ਉਹਦੇ 'ਚ ਬੜਾ ਅੰਤਰ ਹੈ।
ਹੂੰ ਹੂੰ
ਮਾਤਾ ਪਿਤਾ ਤੋਂ ਬੱਚਿਆਂ ਦਾ ਜੁਦਾ ਹੈ, ਬੱਚਿਆਂ ਤੋਂ ਮਾਂ ਪਿਓ ਦਾ, ਪਤੀ ਤੋਂ ਪਤਨੀ ਦਾ, ਪਤਨੀ ਤੋਂ ਪਤੀ ਦਾ, ਤੋਂ ਇੱਕ ਇੱਕ ਕੰਜਸਟਡ ਜਿਹਾ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈ।
ਜੀ ਹੂੰ
ਜਿਹੜਾ ਸਾਡਾ ਸਿੱਖੀ ਕਲਚਰ ਹੈ, ਸਾਡਾ ਜਿਹੜਾ ਬੁਨਿਆਦੀ ਢਾਂਚਾ ਹੈ, ਉਹਦੇ ਨਾਲ ਉਹਨਾਂ ਸਾਡੇ ਬੱਚੇ ਟੁੱਟਣ, ਉਹਦੇ ਉੱਤੇ ਜ਼ਿਆਦਾ ਮੈਂ ਕੇਂਦਰਿਤ ਕਰ ਰਿਹਾ ਔਰ ਮਹਿਸੂਸ ਕਰ ਰਿਹਾ।
ਹੂੰ ਉਹ ਪੀੜ੍ਹੀ ਹੈ ਜਿਹੜੀ ਤੀਹ ਚਾਲੀ ਸਾਲ ਪੁਰਾਣੀ ਇੱਥੇ ਆਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਉਹ ਬੱਚਿਆਂ ਨਾਲ ਕਿਵੇਂ ਟਰੀਟ ਕਰ ਰਹੀ ਹੈ ਤੇ ਉਹ ਆਪਣਾ ਭਵਿੱਖ ਇੱਥੇ ਕਿਵੇਂ ਦੇਖ ਰਹੇ ਨੇ ਤੇ ਪੰਜਾਬ ਜਾਣ ਦੀ ਉਹਨਾਂ ਦੇ ਅੰਦਰ ਲਾਲਸਾ ਹੈ, ਪੰਜਾਬ ਜਾਣ ਦੀ ਕੋਈ ਚਾਹਨਾ ਹੈ? ਮੈਨੂੰ ਲੱਗਦਾ ਜਿਹੜੇ ਅਜੋਕੀ ਪੀੜ੍ਹੀ ਦੇ ਬੱਚੇ ਹੁਣ ਆ ਰਹੇ ਆ, ਉਹਨਾਂ ਦਾ ਸ਼ੋਸ਼ਣ ਇਸ ਕਦਰ ਵੀ ਹੁੰਦਾ ਕਿ ਆਪਣੇ ਪੁਰਾਣੇ ਪੰਜਾਬੀ ਜਿਹੜੇ ਨੇ ਉਹ ਬਹੁਤ ਚੰਗੀ ਚੰਗੀਆਂ ਜੋਬਾਂ ਵੀ ਦੇ ਰਹੇ ਨੇ, ਕੋਈ ਗੱਲ ਨਹੀਂ, ਪਰ ਉਹ ਸ਼ੋਸ਼ਣ ਕਰਦੇ ਆ। ਪੰਜ ਪੰਜ ਸੱਤ ਸੱਤ ਡਾਲਰ 'ਤੇ ਵੀ ਮੈਂ ਬੱਚੇ ਕੰਮ ਕਰਦੇ ਦੇਖੇ।
ਉਹਨਾਂ ਦਾ ਮਤਲਬ ਦਿਖਾਵੇ ਦੀ ਸਿੱਖੀ ਦਾ ਕੋਈ ਫਾਇਦਾ ਨਹੀਂ ਜੇ ਕਿਸੇ ਦਾ ਖੂਨ ਚੂਸ ਰਹੇ ਆ।
ਚੂਸ ਰਹੇ।
ਜੇ ਅਸੀਂ ਵਾਕਈ ਗੁਰੂ ਦੀ ਖੁਸ਼ੀ ਲੈਣੀ ਹੈ ਤੇ ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ।
ਹੂੰ
ਕੁਝ ਵੀ ਪੱਲੇ ਨਹੀਂ ਨਾ, ਇੱਕ ਪਿਆਰ ਦੀ ਮੁਸਕਰਾਹਟ ਜਿਹੜੀ ਹੈ ਨਾ, ਇੱਕ ਆਪਣੇ ਪਣ ਵਾਲਾ ਸਿਰ ਤੇ ਰੱਖਿਆ ਹੱਥ ਜਿਹੜਾ ਨਾ, ਉਹੀ ਢਹਿੰਦੇ ਦਿਲ ਨੂੰ ਧੀਰਜ ਦੇ ਦਿੰਦਾ।
ਹੂੰ
ਇੱਕ ਗੱਲ ਤੇ ਇਹ ਸਾਫ਼ ਸਮਝ ਲੈਣੀ ਚਾਹੀਦੀ ਹੈ ਪੰਜਾਬ ਦੇ ਵਾਸੀਆਂ ਨੂੰ ਵੀ ਵਿਦੇਸ਼ ਦਾ ਮਤਲਬ ਅਮੀਰੀ ਨਹੀਂ ਹੈ।
ਜਦੋਂ ਤੁਸੀਂ ਸਾਹਿਬਜ਼ਾਦਿਆਂ ਦੇ ਵਾਰਸਾਂ ਨੂੰ ਇੱਥੇ ਦੇਖਦੇ ਹੋ ਵਿਦੇਸ਼ਾਂ ਦੇ ਵਿੱਚ, ਕਿਉਂਕਿ ਤੁਸੀਂ ਉੱਥੇ ਉਹ ਗੋਦ ਦਾ, ਉਹ ਠੰਡੇ ਬੁਰਜ ਦਾ ਠੰਡ ਵੀ ਮਾਣੀ ਹੈ ਤੇ ਇੱਥੇ ਵੀ ਦੇਖ ਰਹੇ ਹੋ ਬੱਚਿਆਂ ਨੂੰ, ਤਾਂ ਤੁਹਾਨੂੰ ਭਵਿੱਖ ਕੀ ਲੱਗਦਾ?
ਮੇਰੇ ਨਾਲ ਕੋਈ ਸਿੰਘ ਗਏ ਸੀ ਜਿਹੜੇ ਜਿਨ੍ਹਾਂ ਦੇ ਘਰੇ ਮੈਂ ਠਹਿਰਿਆ ਸੀ, ਪ੍ਰਸ਼ਾਦਾ ਟਿਕਿਆ ਹੋਇਆ ਤੇ ਉਹ ਅੱਠ ਦਸ ਜਿਹੜੇ ਨੇ ਅੱਖਾਂ 'ਚ ਹੰਝੂ ਉਹਨਾਂ ਦੇ ਵਗੀ ਜਾ ਰਹੇ ਆ।
ਹੂੰ
ਮਤਲਬ ਉਹਨਾਂ ਦੇ ਜਜ਼ਬਾਤ, ਉਹਨਾਂ ਦੀ ਫੀਲਿੰਗ, ਉਹ ਉਹ ਪਲ ਨੂੰ ਜੂ ਰਹੇ ਆ ਠੰਡੇ ਬੁਰਜ ਵਾਲੇ ਨੂੰ, ਫਤਿਹਗੜ੍ਹ ਸਾਹਿਬ ਵਾਲੇ ਨੂੰ। ਉਹਨਾਂ ਵੱਲ ਵੇਖ ਕੇ ਮੈਂ ਮੈਂ ਵੀ ਭਾਵੁਕ ਹੋਇਆ। ਤੇ ਜਦੋਂ ਇਹਨਾਂ ਦੇ ਜਜ਼ਬਾਤਾਂ ਨੂੰ ਵੇਖਦਾ ਤੇ ਫਿਰ ਖੁਸ਼ੀ ਵੀ ਹੁੰਦੀ ਹੈ ਵੀ ਜਿੱਥੇ ਵੀ ਬੈਠੇ ਆ ਇਹਨਾਂ ਦੇ ਜਜ਼ਬਾਤ ਉਸ 'ਤੇ ਜੁੜੇ ਹੋਏ। ਤਿੰਨ ਚੀਜ਼ਾਂ ਜ਼ਿੰਦਗੀ ਦੇ ਵਿੱਚ ਆ ਜਾਣ ਨਾ, ਬੱਚੇ ਨੂੰ ਪਿਆਰ, ਨੌਜਵਾਨ ਨੂੰ ਅਧਿਕਾਰ ਤੇ ਬਜ਼ੁਰਗ ਨੂੰ ਸਤਿਕਾਰ।
ਜੀ ਹੂੰ ਵਾਹ ਜੀ।
ਸਾਡੇ ਘਰ ਵੀ ਸੁਧਰ ਜਾਣਗੇ, ਸਾਡੀ ਕੌਮ ਵੀ ਸਵਰ ਜਾਏਗੀ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jagjit Singh Panjoli. ਇਸ ਵਕਤ ਅਲਬਰਟਾ ਦੇ ਵਿੱਚ ਮੌਜੂਦ ਹਾਂ, ਐਡਮਿੰਟਨ ਦੇ ਵਿੱਚ। ਐਡਮਿੰਟਨ ਸ਼ਹਿਰ ਹੈ ਤੇ ਅਸੀਂ ਕੱਲ੍ਹ ਦੇ ਚੱਲੇ ਹੋਏ ਹਾਂ। ਕੱਲ੍ਹ ਅਸੀਂ ਕੈਲਗਰੀ ਸੀਗੇ ਤੇ ਅੱਜ ਇੱਥੇ ਆਏ ਹਾਂ। ਸੋ ਵੱਖ-ਵੱਖ ਸਿੱਖ ਪਰਿਵਾਰਾਂ ਨੂੰ ਮਿਲ ਰਹੇ ਹਾਂ। ਸੋ ਸਾਡੇ ਨਾਲ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਮੁੱਖ ਗ੍ਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ ਨਾਲ ਨੇ। ਸੋ ਮੈਂ ਦੱਸਦਾ ਕਿ ਉਹ ਵੱਖ-ਵੱਖ ਸਿੱਖ ਪਰਿਵਾਰਾਂ ਨੂੰ ਮਿਲ ਰਹੇ ਨੇ, ਸਿੱਖ ਯੂਥ ਨੂੰ ਮਿਲ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਸੋਚਦੇ ਨੇ, ਸਿੱਖ ਕੀ ਸੋਚ ਰਿਹਾ ਤੇ ਸਿੱਖ ਦੀਆਂ ਵਿਦੇਸ਼ਾਂ 'ਚ ਬੈਠੇ ਦੀਆਂ ਕੀ ਸਮੱਸਿਆਵਾਂ ਨੇ। ਤੇ ਵੱਡੀ ਗੱਲ ਇੱਕ ਇਹ ਹੈ ਕਿ ਸਫਰੇ ਸ਼ਹਾਦਤ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਇੱਕ ਸੰਕਲਪ ਲੈ ਕੇ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਚੱਲੇ ਸੀਗੇ। ਸੋ ਉਸ ਦੇ ਤਹਿਤ ਹੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸਾਂ ਨੂੰ ਹਲੂਣਾ ਦੇਣ ਦੇ ਲਈ, ਉਹਨਾਂ ਦੇ ਅੰਦਰ ਇੱਕ ਚਿਣਗ ਪੈਦਾ ਕਰਨ ਦੇ ਲਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚੇ ਆ। ਸੋ ਅੱਜ ਐਡਮਿੰਟਨ ਦੇ ਵਿੱਚ ਨੇ। ਐਡਮਿੰਟਨ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਸੰਬੋਧਨ ਕਰਨਾ ਸੰਗਤ ਨੂੰ ਤੇ ਸਾਹਿਬਜ਼ਾਦਿਆਂ ਦੇ ਵਾਰਸਾਂ ਨੂੰ ਉਹਨਾਂ ਨੇ ਜਗਾਉਣਾ ਹੈ। ਸੋ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਦਾ, ਪਹਿਲਾਂ ਸਵਾਗਤ ਕਰਦੇ ਹਾਂ ਕੈਨੇਡਾ ਦੀ ਧਰਤੀ ਤੇ। ਭਾਈ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਸਾਰੇ ਸਵਾਲ ਨੇ ਮੇਰੇ ਅੰਦਰ, ਮਨ ਦੇ ਅੰਦਰ। ਮੈਂ ਸੋਚ ਰਿਹਾ ਸੀ ਕਿ ਭਾਈ ਸਾਹਿਬ ਤੋਂ ਜ਼ਰੂਰ ਇਹ ਸਵਾਲਾਂ ਦਾ ਜਵਾਬ ਲੈਣਾ ਚਾਹੀਦਾ ਹੈ, ਕਿਉਂਕਿ ਤੁਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਘੁੰਮ ਰਹੇ ਹੋ। ਸੋ ਸਿੱਖ ਅੱਜ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਸਿੱਖਾਂ ਦੀਆਂ ਸਮੱਸਿਆਵਾਂ, ਸਿੱਖਾਂ ਦੇ ਮਸਲੇ ਉਹ ਨਾਲ ਹੀ ਆਉਂਦੇ ਆ। ਸੋ ਵਿਦੇਸ਼ਾਂ ਦੇ ਵਿੱਚ, ਖਾਸ ਕਰਕੇ ਕੈਨੇਡਾ ਦੇ ਵਿੱਚ, ਆਪਾਂ ਗੱਲ ਕੇਂਦਰਿਤ ਕੈਨੇਡਾ 'ਤੇ ਹੀ ਰੱਖਾਂਗੇ। ਕੈਨੇਡਾ ਦੇ ਵਿੱਚ ਸਿੱਖਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਕੈਨੇਡਾ ਦਿਨੋਂ ਦਿਨ ਬਦਲ ਰਿਹਾ, ਇਹ ਮੰਨਣਾ ਪਏਗਾ। ਜਦੋਂ ਸਾਡੇ ਪੁਰਖੇ ਅੱਜ ਤੋਂ ਕੋਈ ਲਗਭਗ ਸੌ ਵਰ੍ਹਾ ਪਹਿਲਾਂ ਆਏ ਸੀ, ਉਦੋਂ ਹਾਲਾਤ ਕੁਝ ਹੋਰ ਸਨ।
ਜੀ।
ਅੱਜ ਤੋਂ ਤੀਹ ਚਾਲੀ ਸਾਲ ਪਿੱਛੇ ਹਾਲਾਤ ਕੁਝ ਹੋਰ ਸਨ ਤੇ ਹੁਣ ਇਸ ਵਕਤ ਹਾਲਾਤ ਜਿਹੜੇ ਆ ਉਹ ਪੈਰੋਂ ਪੈਰ ਬਦਲ ਰਹੇ ਆ, ਕੰਮ ਦੇ ਪੱਖ ਤੋਂ ਵੀ ਤੇ ਪੋਲੀਟੀਕਲ ਤੌਰ ਦੇ ਉੱਤੇ ਵੀ।
ਜੀ ਜੀ ਜੀ।
ਉਹ ਬਹੁਤ ਸਾਰੀਆਂ ਸਮੱਸਿਆਵਾਂ ਵੀ ਨੇ। ਠੀਕ ਹੈ, ਇਹਨਾਂ ਦੇਸ਼ਾਂ ਦੇ ਸਿਸਟਮ ਬੜੇ ਵਧੀਆ, ਕਮਾਈ ਦੇ ਸਾਧਨ ਸਨ, ਜੌਬਸ ਦੀ ਪ੍ਰੋਬਲਮ ਨਹੀਂ ਸੀ।
ਹੂੰ
ਹੁਣ ਇਹ ਸਾਰੇ ਪੱਖਾਂ ਤੋਂ ਪੋਲੀਟੀਕਲ ਪ੍ਰੋਬਲਮ ਵੀ ਆ ਰਹੀਆਂ ਨੇ, ਕੰਮ ਦੇ ਪੱਖ ਤੋਂ ਵੀ, ਸਿਸਟਮ ਦੇ ਪੱਖ ਤੋਂ ਵੀ। ਤੋ ਇੱਕ ਇੱਕ ਤਰ੍ਹਾਂ ਦੇ ਹਾਲਾਤ ਨਹੀਂ ਅਸੀਂ ਕਹਿ ਸਕਦੇ, ਸਮੇਂ-ਸਮੇਂ ਅਨੁਸਾਰ ਹਾਲਾਤ ਬਦਲਦੇ ਆ, ਸੁਧਰ ਵੀ ਸਕਦੇ ਆ।
ਜੀ।
ਸੋ ਹਾਂ, ਸਿੱਖ ਜਦੋਂ ਇੱਥੇ ਮੈਂ ਮਿਲ ਰਿਹਾ ਉਹਨਾਂ ਨੂੰ, ਮੈਨੂੰ ਨਹੀਂ ਲੱਗਦਾ ਵੀ ਆਰਥਿਕ ਤੌਰ 'ਤੇ ਕੋਈ ਪ੍ਰੋਬਲਮ ਹੈ ਉਹਨਾਂ ਦੀ।
ਹੂੰ
ਪਰ ਜਿਹੜੀ ਸਭ ਤੋਂ ਵੱਡੀ ਚੁਣੌਤੀ ਨਜ਼ਰ ਆ ਰਹੀ ਹੈ ਉਹ ਇਹ ਹੈ ਕਿ ਸਿੱਖ ਕਲਚਰ ਵਿੱਚ ਤੇ ਇੱਥੋਂ ਦੇ ਕਲਚਰ ਵਿੱਚ ਜਿਹੜਾ ਲਿਵਿੰਗ ਸਟੈਂਡਰਡ ਆ, ਜਿਹੜਾ ਰਹਿਣ ਦਾ ਢੰਗ ਤਰੀਕਾ ਉਹਦੇ 'ਚ ਬੜਾ ਅੰਤਰ ਹੈ।
ਹੂੰ ਜੀ।
ਜਿਹੜਾ ਮੈਂ ਬਹੁਤ ਨੇੜਿਓਂ ਤੱਕਿਆ, ਇੱਥੇ ਮੋਸਟਲੀ ਜਿਹੜਾ ਰਹਿਣ ਸਹਿਣ ਹੈ ਉਹ ਇੰਡੀਵਿਜੂਅਲੀ ਲਾਈਫ ਉੱਤੇ ਨਿਰਭਰ ਹੈ। ਨਿੱਜ ਆਪਣਾ ਇੱਕ ਦਾਇਰਾ ਹੈ, ਮਤਲਬ ਮਾਤਾ ਪਿਤਾ ਤੋਂ ਬੱਚਿਆਂ ਦਾ ਜੁਦਾ ਹੈ, ਬੱਚਿਆਂ ਤੋਂ ਮਾਂ ਪਿਓ ਦਾ, ਪਤੀ ਤੋਂ ਪਤਨੀ ਦਾ, ਪਤਨੀ ਤੋਂ ਪਤੀ ਦਾ।
ਹੂੰ ਜੀ।
ਤੋਂ ਇੱਕ ਇੱਕ ਕੰਜਸਟਡ ਜਿਹਾ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈ।
ਹੂੰ ਹੂੰ
ਸਿੱਖੀ ਦਾ ਜਿਹੜਾ ਬੁਨਿਆਦੀ ਲਾਈਫ ਜਿਊਣ ਦਾ ਢੰਗ ਹੈ ਉਹ ਸੰਗਤ ਤੇ ਪੰਗਤ ਹੈ। ਸਾਡਾ ਖਾਣਾ ਵੀ ਇਕੱਠਾ ਹੈ, ਸੰਗ ਪੰਗਤੀ ਰੂਪ 'ਚ ਸਾਡਾ ਬੈਠਣਾ, ਜੀਵਨ ਢੰਗ, ਦੁੱਖ ਸੁੱਖ, ਜਿਹੜਾ ਪੰਥਕ ਸਾਡਾ ਢਾਂਚਾ ਹੈ।
ਜੀ। ਹੂੰ। ਜੀ।
ਸੋ ਇੱਥੇ ਬਹੁਤ ਵੱਡੀ ਲੋੜ ਹੈ ਕਿ ਬਾਕੀ ਛੋਟੀਆਂ ਗੱਲਾਂ ਨੇ ਆਰਥਿਕ ਤੌਰ 'ਤੇ ਜਾਂ ਕੰਮਕਾਜ ਦੇ ਤੌਰ 'ਤੇ, ਜਿਹੜਾ ਸਾਡਾ ਸਿੱਖੀ ਕਲਚਰ ਹੈ, ਸਾਡਾ ਜਿਹੜਾ ਬੁਨਿਆਦੀ ਢਾਂਚਾ ਹੈ, ਉਹਦੇ ਨਾਲੋਂ ਨਾ ਸਾਡੇ ਬੱਚੇ ਟੁੱਟਣ, ਉਹਦੇ ਉੱਤੇ ਜ਼ਿਆਦਾ ਮੈਂ ਕੇਂਦਰਿਤ ਕਰ ਰਿਹਾ ਔਰ ਮਹਿਸੂਸ ਕਰ ਰਿਹਾ।
ਹੂੰ। ਜੀ। ਇੱਕ ਜਿਹੜੀ ਪੀੜ੍ਹੀ ਹੈ, ਕਿਉਂਕਿ ਇੱਥੇ ਸਮਝਦੇ ਹਾਂ, ਦੇਖਦੇ ਹਾਂ, ਜਿਹੜੇ ਤੀਹ ਤੀਹ ਚਾਲੀ ਚਾਲੀ ਸਾਲ ਪਹਿਲਾਂ ਦੇ ਆਏ ਹੋਏ ਆ, ਉਹ ਅੱਜ ਸੈਟਲ ਨੇ, ਉਹਨਾਂ ਦੇ ਕੰਮਕਾਰ ਕਾਰੋਬਾਰ ਵਧੀਆ ਸੈੱਟ ਨੇ।
ਹੂੰ
ਅਤੇ ਆਪਾਂ ਸਵਾਲ ਇਹ ਇੱਕ ਇਹ ਕਰਨਾ, ਇੱਕ ਗੱਲ ਆਪਾਂ ਕਰਾਂਗੇ, ਜਿਹੜੇ ਅੱਜ ਨੌਜਵਾਨ ਪੀੜ੍ਹੀ ਬੱਚੇ ਉੱਧਰੋਂ ਜਹਾਜ਼ ਚੜ੍ਹ ਕੇ ਪਿਛਲੇ ਸਾਲਾਂ ਦੇ ਵਿੱਚ ਆਏ ਹੈ, ਪ੍ਰਵਾਸ ਕਰਕੇ ਆਏ ਹੈ, ਅਤੇ ਉਹ ਕਈ ਦੇਖਦੇ ਹੋ ਜਿਹੜੇ ਉਹ ਪੀੜ੍ਹੀ ਹੈ ਜਿਹੜੀ ਤੀਹ ਚਾਲ ਚਾਲੀ ਸਾਲ ਪੁਰਾਣੀ ਇੱਥੇ ਆਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਉਹ ਬੱਚਿਆਂ ਨਾਲ ਕਿਵੇਂ ਟਰੀਟ ਕਰ ਰਹੀ ਹੈ ਅਤੇ ਉਹ ਆਪਣਾ ਭਵਿੱਖ ਇੱਥੇ ਕਿਵੇਂ ਦੇਖ ਰਹੇ ਨੇ, ਅਤੇ ਪੰਜਾਬ ਜਾਣ ਦੀ ਉਹਨਾਂ ਦੇ ਅੰਦਰ ਲਾਲਸਾ ਹੈ, ਪੰਜਾਬ ਜਾਣ ਦੀ ਕੋਈ ਚਾਹਨਾ ਹੈ?
ਹੂੰ ਸੋਚ ਵਿੱਚ ਤੇ ਅੰਤਰ ਰਹਿੰਦਾ ਹੀ ਹੁੰਦਾ ਨਵੀਂ ਪੀੜ੍ਹੀ ਤੇ ਪੁਰਾਣੀ ਪੀੜ੍ਹੀ 'ਚ, ਉਹ ਭਾਵੇਂ ਪੰਜਾਬ ਹੋਵੇ ਭਾਵੇਂ ਇੱਥੇ ਹੋਵੇ, ਜਨਰੇਸ਼ਨ ਗੈਪ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਜੀ। ਹੂੰ। ਜਨਰੇਸ਼ਨ ਗੈਪ ਕਹਿ ਸਕਦੇ। ਜੀ ਜੀ ਜੀ।
ਦੋ ਤਿੰਨ ਸਵਾਲ ਇਕੱਠੇ ਹੋ ਗਏ।
ਹੂੰ।
ਹੁਣ ਇੱਥੋਂ ਵਾਲੇ ਕੁਝ ਸੁਹਿਰਦ ਲੋਕ ਵੀ ਮਿਲੇ ਆ ਜਿਹੜੇ ਬੱਚਿਆਂ ਦੀ ਕੇਅਰ ਕਰ ਰਹੇ ਆ, ਬੱਚਿਆਂ ਨੂੰ ਆਪਣੇ ਸਮਝ ਰਹੇ ਆ।
ਜੀ। ਹੂੰ।
ਕਿਤੇ ਕਿਤੇ ਮੌਕਾ ਪ੍ਰਸਤ ਲੋਕ ਵੀ ਹੈਗੇ ਆ ਜਿੱਥੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਫਾਈਨੈਂਸ਼ੀਅਲੀ, ਉਹਨਾਂ ਦੇ ਕੰਮਕਾਜ ਪ੍ਰਤੀ ਉਹਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾਇਆ ਜਾ ਰਿਹਾ।
ਹੂੰ। ਹੂੰ। ਹੂੰ, ਬਿਲਕੁਲ।
ਤੀਸਰੀ ਗੱਲ ਸੀ ਵਾਪਸ ਪਰਤਣ ਦੀ। ਕਹਿਣਾ ਸੌਖਾ ਹੈ, ਜਾਣਾ ਔਖਾ, ਕਿਉਂਕਿ ਉਹਦਾ ਇੱਕ ਵੱਡਾ ਕਾਰਨ ਨਜ਼ਰ ਆਉਂਦਾ ਵੀ ਉੱਥੇ ਅਸੀਂ ਵੇਖਦੇ ਹਾਂ ਪੰਜਾਬ ਵਿੱਚ ਕਿ ਡਿਗਰੀਆਂ ਕਰਕੇ ਵੀ ਯੂਥ ਜਿਹੜਾ ਉਹ ਵਿਹਲਾ ਫਿਰ ਰਿਹਾ, ਜ਼ਮੀਨਾਂ ਬਹੁਤੀਆਂ ਨਹੀਂ ਹੈ, ਬਿਜ਼ਨਸ ਲਈ ਕੋਈ ਰਾਹ ਪੱਧਰਾ ਨਹੀਂ ਹੈ, ਕੋਈ ਸਰਕਾਰਾਂ ਵੱਲੋਂ ਜਾਂ ਸੁਭਾਅ ਵਿੱਚ ਬਿਜ਼ਨਸ ਨਹੀਂ ਸਾਡੇ ਇੱਥੇ।
ਜੀ। ਹੂੰ। ਜੀ। ਹੂੰ। ਜੀ।
ਇੱਕ ਗੱਲ ਤੇ ਹੈਗੀ ਹੈ ਵੀ ਜੇ ਬੱਚੇ ਪਲੱਸ ਟੂ ਕਰਕੇ ਵੀ ਆ ਗਏ ਆ ਤੇ ਇਹ ਆਸ ਹੁੰਦੀ ਸੀ ਮੋਸਟਲੀ ਵੀ ਰੋਟੀ ਜਿਹੜੀ ਆ ਉਹ ਕਮਾ ਸਕਣਗੇ। ਠੀਕ ਹੈ, ਕੰਮ ਕਿਸੇ ਨੂੰ ਮੁਸ਼ਕਲ ਨਾਲ ਹੁਣ ਮਿਲ ਰਿਹਾ, ਪਰ ਇਹ ਹੈ ਵੀ ਜੇ ਮਿਲਦਾ ਤੇ ਉਹ ਰੋਟੀ ਜੋਗਾ ਹੈਗਾ।
ਹੂੰ।
ਦੂਜੀ ਜਿਹੜੀ ਮੁੱਖ ਗੱਲ ਮੈਂ ਮਹਿਸੂਸ ਕਰਦਾ ਪਿਆ, ਜਿਹੜੇ ਪੁਰਾਣੇ ਆਏ ਹੋਏ ਨੇ ਤੇ ਨਵੇਂ ਨੇ, ਉਹਨਾਂ ਦੇ ਇਸ ਗੈਪ ਨੂੰ ਘਟਾਉਣ ਵਾਸਤੇ ਸਾਨੂੰ ਬਹੁਤ ਜ਼ਰੂਰੀ ਹੈ ਵੀ ਉਹਨਾਂ ਦੀ ਕੋਲੈਬੋਰੇਸ਼ਨ ਹੋਏ, ਉਹ ਇਕੱਠੇ ਬੈਠਣ, ਇੱਕ ਦੂਜੇ ਦੀ ਪੀੜਾ ਨੂੰ ਸਮਝੀਏ।
ਜੀ।
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਿੱਖਾਂ ਦੇ ਸੁਭਾਅ ਵਿੱਚ ਪਰਉਪਕਾਰ ਹੈ, ਸੇਵਾ ਆ, ਫਾਈਨੈਂਸ਼ੀਅਲੀ ਮਾਇਆ ਦੇ ਤੌਰ 'ਤੇ ਵੀ ਬੇਅੰਤ ਸੇਵਾ ਕਰਦੇ ਆ ਹਰ ਤਰ੍ਹਾਂ ਦੇ ਨਾਲ। ਗੁਰੂ ਘਰਾਂ ਦੇ ਅੰਦਰ ਜਿੱਦਾਂ ਦਾ ਲੰਗਰ ਦਾ ਸਿਸਟਮ ਹੈ, ਦੁਨੀਆ ਵਿੱਚ ਕਿਤੇ ਹੋ ਹੀ ਨਹੀਂ ਸਕਦਾ ਜੀ।
ਹੂੰ।
ਉਹਨੂੰ ਵਿਧੀਬੱਧ ਤਰੀਕੇ ਨਾਲ ਅੱਜ ਜਿਹੜੀ ਆ ਉਹ ਚਲਾਉਣ ਦੀ ਜ਼ਰੂਰਤ ਹੈ ਵੀ ਕਿੱਥੇ ਜ਼ਰੂਰਤ ਹੈ।
ਜੀ। ਜੀ।
ਜ਼ਰੂਰੀ ਨਹੀਂ ਵੀ ਗੁਰਦੁਆਰੇ ਅਸੀਂ ਪੀਜ਼ੇ ਖੁਆਈ ਜਾਣੇ ਨੇ ਜਾਂ ਲੋੜੋਂ ਵੱਧ ਖਰਚਾ ਕਰੀ ਜਾਣਾ।
ਹੂੰ। ਹੂੰ।
ਹੁਣ ਮੈਂ ਇੱਥੇ ਜਿਹਨਾਂ ਵੱਡਿਆਂ ਨਾਲ ਗੱਲ ਕੀਤੀ ਹੈ, ਪੁਰਾਣੇ ਰਹਿਣ ਵਾਲਿਆਂ ਨਾਲ, ਵੀ ਤੁਹਾਡੀ ਬੰਦਗੀ, ਤੁਹਾਡੀ ਸੇਵਾ, ਤੁਹਾਡੀ ਇਬਾਦਤ ਸਭ ਤੋਂ ਪਹਿਲਾਂ ਇਨਸਾਨੀਅਤ ਹੈ, ਜਿਹਨੂੰ ਗੁਰੂ ਸਾਹਿਬ ਕਹਿੰਦੇ ਆ
ਹੂੰ। ਜੀ।
ਹੂੰ
ਵੀ ਧੌਲ ਧਰਮ ਦਇਆ ਕਾ ਪੂਤ।
ਜੀ।
ਜੇ ਦਇਆ ਨਹੀਂ ਹੈ, ਕਰੁਣਾ ਨਹੀਂ ਹੈ, ਜੇ ਮਨ ਨਹੀਂ ਪਸੀਜਦਾ, ਤੇ ਇਹਦਾ ਮਤਲਬ ਵੀ ਸਾਡੀ ਸਾਡਾ ਤੇ ਧਰਤੀ ਨਹੀਂ ਤਿਆਰ ਹੋਈ ਧਰਮ ਦਾ ਬੀਜ ਪ੍ਰਵਾਨ ਕਰਨ ਲਈ, ਪੈਦਾ ਕਰਨ ਲਈ।
ਹੂੰ ਜੀ।
ਤੇ ਜੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਧਰਮ ਦਾ ਬੀਜ ਉੱਗੇ ਤੇ ਉਹ ਧਰਤੀ ਦਾ ਨਰਮ ਹੋਣਾ, ਜਿਹੜੀ ਸਾਡੀ ਹਿਰਦੇ ਰੂਪੀ ਧਰਤੀ ਹੈ, ਤੇ ਸਾਡੀ ਨਰਮੀ ਇੱਥੋਂ ਸ਼ੁਰੂ ਹੋਵੇ ਵੀ ਜਿਹੜੇ ਬੱਚੇ ਆਏ ਆ ਸਾਡੇ, ਅਸੀਂ ਉਹਨਾਂ ਨੂੰ ਕਿੱਦਾਂ ਗਲਵੱਕੜੀ ਚ ਲੈਂਦੇ ਹਾਂ।
ਹੂੰ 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 ਜੀ।
ਇਨਸਾਨੀਅਤ ਹੋਏਗੀ, ਇਹ ਇਬਾਦਤ ਰੱਬ ਦੀ ਖੁਸ਼ੀ ਹੋਏਗੀ, ਇਹ ਮੈਂ ਕਹਿੰਦਾ ਗੁਰੂ ਦੀ ਸਭ ਤੋਂ ਵੱਡੀ ਪ੍ਰਸੰਨਤਾ ਹੋਏਗੀ ਕਿ ਉਹਨਾਂ ਬੱਚਿਆਂ ਨੂੰ ਆਪਣੇ ਬੱਚੇ ਸਮਝੀਏ।
ਹੂੰ ਜੀ ਜੀ।
ਤੇ ਮੈਂ ਇੱਕ ਗੁਰਦੁਆਰਾ ਸਾਹਿਬ ਬੋਲਦਿਆਂ ਇਹ ਗੱਲ ਕਹੀ ਸੀ ਅੱਜ ਤੋਂ ਲਗਭਗ ਅੱਠ ਨੌ ਸਾਲ ਪਹਿਲਾਂ ਵੀ ਤੁਸੀਂ ਨਗਰ ਕੀਰਤਨਾਂ ਤੇ ਖਰਚਾ ਕਰਦੇ ਹੋ, ਠੀਕ ਹੈ, ਬਹੁਤ ਜ਼ਰੂਰੀ ਹੈ, ਸਾਡਾ ਸ਼ਕਤੀ ਪ੍ਰਦਰਸ਼ਨ ਹੁੰਦਾ, ਜਾਂ ਹੋਰ ਜਿਹੜੀਆਂ ਸੇਵਾਵਾਂ ਨੇ, ਬਹੁਤ ਚੰਗੀ ਗੱਲ ਹੈ।
ਹੂੰ ਜੀ ਬਿਲਕੁਲ। ਹੂੰ
ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਸਾਰੇ ਸਿੱਖ ਰਲ ਕੇ ਇੱਕ ਯੂਨੀਵਰਸਿਟੀ ਬਣਾ ਲੈਂਦੇ, ਨਾਲੇ ਸਾਡੇ ਬੱਚੇ ਸਾਂਭੇ ਜਾਂਦੇ, ਨਾਲੇ ਸਾਡਾ ਪੈਸਾ ਸਾਂਭਿਆ ਜਾਂਦਾ।
ਪੈਸਾ ਸਾਂਭਿਆ ਜਾਂਦਾ, ਰਾਈਟ।
ਤੇ ਕੁਝ ਉਹਨਾਂ ਨੇ ਨਾਰਾਜ਼ਗੀ ਵੀ ਪ੍ਰਗਟ ਕੀਤੀ ਸੀ ਵੀ ਤੁਸੀਂ ਸਾਨੂੰ ਮੱਤਾਂ ਨਾ ਦਿਓ, ਪਰ ਕੁਛ ਤਾਂ ਕਰਨਾ ਪਏਗਾ ਨਾ ਸਾਨੂੰ।
ਹੂੰ
ਤਰੀਕਾ ਜਿਹੜਾ ਠੀਕ ਹੈ, ਮਹਾਰਾਜ ਨੇ ਸੇਵਾ ਦੱਸ ਦਿੱਤੀ ਹੈ, ਪਰ ਉਹਨੂੰ ਮਾਡਰਨ ਈਡੀਅਮ ਦੇ ਅੰਦਰ ਲੋੜ ਕੀ ਹੈ। ਮੰਨ ਲਓ ਕਿਸੇ ਬੰਦੇ ਨੇ ਸਰਦੀਆਂ ਦੀ ਰੁੱਤੇ ਕਿਸੇ ਨੂੰ ਗਰਮ ਪਾਣੀ ਨਾਲ ਇਸ਼ਨਾਨ ਕਰਾਇਆ, ਅੱਗ ਬਾਲ ਕੇ ਸੁਕਾਈ ਆ, ਤੇ ਅਸੀਂ ਲਕੀਰ ਦੇ ਫਕੀਰ ਬਣੇ, ਹਾੜ ਦੇ ਮਹੀਨੇ 'ਚ ਕਹੀਏ ਵੀ ਨਹੀਂ ਤੈਨੂੰ ਗਰਮ ਪਾਣੀ ਨਾਲ ਇਸ਼ਨਾਨ ਕਰਾਉਣਾ ਤੇ ਅੱਗ ਬਾਲ ਕੇ ਸੁਕਾਉਣੀ।
ਹੂੰ
ਹਾੜ ਦੇ ਮਹੀਨੇ 'ਚ ਜ਼ਰੂਰਤਾਂ ਹੋਰ ਨੇ, ਪੋਹ ਦੇ ਮਹੀਨੇ ਦੀਆਂ ਜ਼ਰੂਰਤਾਂ ਹੋਰ ਨੇ।
ਜੀ। ਹਰ ਜ਼ਰੂਰ, ਬਿਲਕੁਲ ਹੋਰ ਨੇ, ਬਿਲਕੁਲ।
ਤੁਸ ਪਹਿਲੀ ਗੱਲ ਇਹ ਸਮਝੀਏ ਵੀ ਸੇਵਾ ਦਾ ਮਤਲਬ ਕੀ ਹੈ, ਲੋੜਾਂ ਦੀ ਪੂਰਤੀ ਹੈ।
ਹੂੰ
ਇਸ ਵੇਲੇ ਜੇ ਸੇਵਾ ਕਰਨੀ ਹੈ ਨਾ, ਬੱਚਿਆਂ ਨੂੰ ਆਪਣੇ ਬੱਚੇ ਸਮਝੀਏ, ਗੁਰੂ ਦੀ ਫੁਲਵਾੜੀ ਸਮਝੀਏ, ਇਨਸਾਨੀਅਤ ਸਮਝੀਏ, ਬੰਦਗੀ ਸਮਝੀਏ ਵੀ ਇਹਨਾਂ ਨੂੰ ਗਲ ਨਾਲ ਕਿੱਦਾਂ ਲਾਉਣਾ।
ਹੂੰ ਜੀ। ਹੂੰ
ਸਾਡੀਆਂ ਧੀਆਂ, ਕੁਝ ਬੱਚੇ ਐਸੇ ਵੀ ਨੇ ਜਿਹਨਾਂ ਨੂੰ ਰੈਣ ਬਸੇਰਾ ਨਹੀਂ ਮਿਲ ਰਿਹਾ, ਢੰਗ ਦਾ ਖਾਣਾ ਨਹੀਂ ਮਿਲ ਰਿਹਾ, ਜੰਕ ਫੂਡ ਮੋਸਟਲੀ ਖਾ ਖਾ ਕੇ ਗੁਜ਼ਾਰਾ ਕਰ ਰਹੇ ਨੇ, ਉਹ ਵੀ ਵੇਲਿਓਂ ਕੁਵੇਲੇ।
ਜੀ। ਹੂੰ ਹੂੰ ਜੀ।
ਤੋ ਅਸੀਂ ਤਰੀਕਾ ਬਦਲੀਏ, ਜਿਹੜੇ ਪੈਸੇ, ਮੈਂ ਇਹ ਨਹੀਂ ਕਹਾਂਗਾ ਵੀ ਵੇਸਟ ਕਰ ਰਹੇ ਹਾਂ, ਚਲੋ ਸੇਵਾ ਕਰਨ ਵਾਲਿਆਂ ਦੀ ਵੀ ਭਾਵਨਾ ਹੈ, ਉਹਨਾਂ ਨੂੰ ਕਿਸੇ ਸਿਸਟਮ ਦੇ ਵਿੱਚ ਖਰਚਣਾ ਸ਼ੁਰੂ ਕਰੀਏ ਵੀ ਕਿੱਥੇ ਵਾਜਬ ਜ਼ਰੂਰਤ ਆ ਉੱਥੇ ਸਾਡੀ ਚੀਜ਼ ਪਹੁੰਚੇ, ਤੇ ਉਹਦੇ ਨਾਲ ਬੱਚਿਆਂ ਨੂੰ ਗਲ ਨਾਲ ਲਾਇਆ ਜਾ ਸਕਦਾ, ਜਿਹੜੀ ਇਸ ਵੇਲੇ ਉਹਨਾਂ ਨੂੰ ਵੱਡੀ ਲੋੜ ਹੈ।
ਹੂੰ ਹੂੰ ਤੇ ਜਿੱਥੇ ਇਨਸਾਨੀਅਤ ਦੀ ਗੱਲ ਆਉਂਦੀ ਹੈ, ਧਰਮ ਦੀ ਗੱਲ ਆਉਂਦੀ ਹੈ, ਸਾਰੇ ਦਸਵੰਧ ਵੀ ਕੱਢਦੇ ਆ ਅਤੇ ਯੋਗਦਾਨ ਵੀ ਪਾਉਂਦੇ ਆ। ਆਪਾਂ ਦੇਖਦੇ ਹਾਂ ਇੱਥੇ ਸਮਾਗਮਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਖੁਦਗਰਜ਼ੀ ਵੀ ਜਿਹੜੀ ਹੈਗੀ ਹੈ ਉਹ ਪੁਰਾਣਿਆਂ ਦੇ ਵਿੱਚ ਹੈਗੀ ਹੈ, ਅਤੇ ਇੱਕ ਪਾੜਾ ਵੀ ਹੈਗਾ ਕਿ ਉਹ ਉਹਨਾਂ ਨਾਲ ਜਲਸੀ ਵੀ ਹੈ ਵੀ ਜਿਹੜੇ ਨਵੇਂ ਬੱਚੇ ਆਏ ਆ ਉਹਨਾਂ ਨਾਲ ਵੀ ਜਲਸੀ ਫੈਕਟਰ ਦੇਖਣ ਨੂੰ ਮਿਲਦਾ। ਅਤੇ ਫਿਰ ਇੱਕ ਇਹ ਗੱਲ ਵੀ ਆਮ ਸੁਣਨ ਨੂੰ ਮਿਲਦੀ ਹੈ ਵੀ ਪਹਿਲਾਂ ਵਾਲੇ ਹਾਲਾਤ ਹੋਰ ਸੀ, ਹੁਣ ਦੇ ਹਾਲਾਤ ਹੋਰ ਨੇ, ਹੁਣ ਮਹਿੰਗਾਈ ਜ਼ਿਆਦਾ ਹੈ। ਅਤੇ ਬੱਚੇ ਜਿਹੜੇ ਨੇ, ਮੈਨੂੰ ਲੱਗਦਾ ਜਿਹੜੇ ਅਜੋਕੀ ਪੀੜ੍ਹੀ ਦੇ ਬੱਚੇ ਹੁਣ ਆ ਰਹੇ ਆ, ਉਹਨਾਂ ਦਾ ਸ਼ੋਸ਼ਣ ਇਸ ਕਦਰ ਵੀ ਹੁੰਦਾ ਕਿ ਆਪਣੇ ਪੁਰਾਣੇ ਪੰਜਾਬੀ ਜਿਹੜੇ ਨੇ ਉਹ ਬਹੁਤ ਚੰਗੀ ਚੰਗੀਆਂ ਜੋਬਾਂ ਵੀ ਦੇ ਰਹੇ ਨੇ, ਕੋਈ ਗੱਲ ਨਹੀਂ, ਪਰ ਉਹ ਸ਼ੋਸ਼ਣ ਕਰਦੇ ਆ। ਪੰਜ ਪੰਜ ਸੱਤ ਸੱਤ ਡਾਲਰ 'ਤੇ ਵੀ ਮੈਂ ਬੱਚੇ ਕੰਮ ਕਰਦੇ ਦੇਖੇ ਆ।
ਪਹਿਲੀ ਗੱਲ ਤੇ ਜੇ ਇਹ ਕਹੀਏ ਵੀ ਹੁਣ ਮਹਿੰਗਾਈ ਜ਼ਿਆਦਾ, ਹੁਣ ਅਸੀਂ ਮਦਦ ਨਹੀਂ ਕਰ ਸਕਦੇ, ਇਹ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਵਾਜਬ ਹੈ, ਕਿਉਂਕਿ ਹਮਦਰਦੀ ਵਾਸਤੇ ਇਹ ਮੈਟਰ ਨਹੀਂ ਕਰਦਾ ਵੀ ਤੁਸੀਂ ਤੁਹਾਡੇ ਕੋਲ ਪੈਸੇ ਕਿੰਨੇ ਆ।
ਹੂੰ ਹੂੰ ਜੀ ਹੂੰ
ਹਮਦਰਦੀ ਉਹ ਭਾਵਨਾ ਵੀ ਜਿਹੜੀ ਪੈਸਿਆਂ ਤੋਂ ਬਿਨਾਂ ਵੀ ਕਿਸੇ ਦਾ ਦਰਦ ਵੰਡਾ ਸਕਦੀ ਹੈ।
ਜੀ।
ਇੱਕ ਮੁਸ ਕੁਝ ਵੀ ਪੱਲੇ ਨਹੀਂ ਨਾ, ਇੱਕ ਪਿਆਰ ਦੀ ਮੁਸਕਰਾਹਟ ਜਿਹੜੀ ਹੈ ਨਾ, ਇੱਕ ਆਪਣੇ ਪਣ ਵਾਲਾ ਸਿਰ ਤੇ ਰੱਖਿਆ ਹੱਥ ਜਿਹੜਾ ਨਾ, ਉਹੀ ਢਹਿੰਦੇ ਦਿਲ ਨੂੰ ਧੀਰਜ ਦੇ ਦਿੰਦਾ।
ਹੂੰ ਦੇ ਦਿੰਦਾ, ਬਿਲਕੁਲ।
ਸਟ੍ਰੈਸ ਵਿੱਚ ਚਲੇ ਜਾਂਦੇ ਆ ਬੱਚੇ, ਤੇ ਜੇ ਉਹਨਾਂ ਨੂੰ ਕੋਈ ਦੋ ਸ਼ਬਦ ਪਿਆਰ ਨਾਲ ਬੁਲਾਉਣ ਵਾਲਾ ਹੀ ਹੈ ਨਾ ਵੀ ਤੂੰ ਮੇਰੀ ਧੀ ਹੈ, ਤੂੰ ਮੇਰਾ ਪੁੱਤਰ ਹੈ, ਇਹ ਸ਼ਬਦ ਵੀ ਆਪਣੇ ਆਪ ਵਿੱਚ ਬਹੁਤ ਅਹਿਮੀਅਤ ਰੱਖਦੇ ਆ।
ਜੀ। ਹੂੰ ਹੂੰ
ਸੋ ਇਹ ਇੱਦਾਂ ਨਹੀਂ ਸੋਚਿਆ ਜਾ ਸਕਦਾ ਵੀ ਪੈਸੇ ਹੈਗੇ ਆ ਕਿ ਨਹੀਂ ਹੈਗੇ, ਭਾਵਨਾ ਹੋਣੀ ਚਾਹੀਦੀ ਹੈ।
ਹੂੰ ਜੀ।
ਦੂਜੀ ਗੱਲ ਹੈ ਵੀ ਜਿਹੜੇ ਬੰਦੇ ਇੱਦਾਂ ਦੀ ਬਿਰਤੀ ਰੱਖਦੇ ਆ ਉਹ ਹੁੰਦੇ ਹੀ ਆ ਜੀ, ਬਿਲਕੁਲ, ਮਤਲਬ ਇਹਨੂੰ ਅਸੀਂ ਲੁਟੇਰਾ ਬਿਰਤੀ ਕਹਿ ਸਕਦੇ ਹਾਂ।
ਹੂੰ
ਉਹਨਾਂ ਦਾ ਗੁਰਦੁਆਰਿਆਂ 'ਚ ਪੈਸੇ ਚਾੜ੍ਹ ਕੇ ਮੱਥਾ ਟੇਕਣ ਦਾ ਕੋਈ ਫਾਇਦਾ ਨਹੀਂ, ਮੈਂ ਸਿੱਧੀ ਗੱਲ ਕਵਾਂਗਾ।
ਹੂੰ
ਉਹਨਾਂ ਦਾ ਮਤਲਬ ਦਿਖਾਵੇ ਦੀ ਸਿੱਖੀ ਦਾ ਕੋਈ ਫਾਇਦਾ ਨਹੀਂ ਜੇ ਕਿਸੇ ਦਾ ਖੂਨ ਚੂਸ ਰਹੇ ਆ।
ਚੂਸ ਰਹੇ ਆ, ਰਾਈਟ।
ਕੜਾਹ ਪ੍ਰਸ਼ਾਦ ਕਰਵਾਉਣ ਦਾ ਕੋਈ, ਕਿਉਂਕਿ ਮੇਰਾ ਗੁਰੂ ਨਾਨਕ ਮਲਕ ਭਾਗੋ ਦਾ ਪ੍ਰਵਾਨ ਨਹੀਂ ਕਰਦਾ, ਭੂਮੀਏ ਚੋਰ ਵਾਲਾ ਪ੍ਰਵਾਨ ਨਹੀਂ ਕਰਦਾ।
ਜੀ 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 ਨਹੀਂ ਕਰਦਾ, ਬਿਲਕੁਲ।
ਜੇ ਅਸੀਂ ਵਾਕਈ ਗੁਰੂ ਦੀ ਖੁਸ਼ੀ ਲੈਣੀ ਹੈ ਤੇ ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾ।
ਹੂੰ ਹੂੰ
ਇਹਨਾਂ ਇਹਨਾਂ ਬੇਵੱਸਾਂ ਚ, ਲਾਚਾਰਾਂ ਚ ਰੱਬ ਵੇਖਣ ਦਾ ਯਤਨ ਕਰੀਏ।
ਹੂੰ
ਉਹ ਭਾਵਨਾ ਬਹੁਤ ਵੱਡਾ ਪਿਆਰ ਕਲਾਵਾ ਆ ਜਿਹੜੀ ਸਾਰੀ ਮਨੁੱਖਤਾ ਨੂੰ ਆਪਣੇ ਕਲਾਵੇ। ਸਾਨੂੰ ਤੇ ਗੁਰੂ ਨੇ ਬੜੀ ਕਮਾਲ ਦੀ ਗੱਲ, ਅਸੀਂ ਨਾ ਕਈ ਵਾਰ ਇੱਕ ਮਹਿਸੂਸ ਕਰਦੇ ਹਾਂ, ਮੈਂ ਇਹ ਦੁਹਾਈ ਦੇ ਕੇ ਕਹਿੰਦਾ ਹੁੰਦਾ ਵੀ ਤੁਸੀਂ ਪੰਜਾਬ ਨਾਲ ਜੁੜੇ ਰਹੋ, ਆਪਣੇ ਧਰਮ ਸਥਾਨਾਂ ਨਾਲ ਜ਼ਰੂਰ ਜੁੜੋ, ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਆਓ, ਮੈਂ ਕਹਿੰਦਾ।
ਹੂੰ ਜੀ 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 ਬਿਲਕੁਲ।
ਪਰ ਜਦੋਂ ਅਸੀਂ ਗੁਰੂ ਦੀ ਸਿੱਖਿਆ ਨੂੰ ਵੇਖਦੇ ਹਾਂ, ਠੀਕ ਹੈ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ, ਵਿਰਾਸਤ ਨਾਲ ਜੁੜਨਾ ਚਾਹੀਦਾ।
ਹੂੰ ਹੂੰ
ਜਦੋਂ ਅਸੀਂ ਗੁਰੂ ਦੀ ਸਿੱਖਿਆ ਨੂੰ ਵੇਖਦੇ ਹਾਂ ਤੇ ਗੁਰੂ ਸਾਹਿਬ ਕਹਿੰਦੇ ਆ ਸਾਰੀ ਧਰਤੀ ਧਰਮਸ਼ਾਲ ਹੈ।
ਹੂੰ
ਇਸ ਵਾਸਤੇ ਖਿੱਤੇ ਦੀਆਂ ਕੋਈ ਵੰਡੀਆਂ ਨਹੀਂ ਹੈ ਵੀ ਸੇਵਾ ਸਿਰਫ ਹਰਿਮੰਦਰ ਸਾਹਿਬ ਪੈਸੇ ਭੇਜ ਕੇ ਹੀ ਹੋਣੀ ਹੈ।
ਜੀ। ਮੈਂ ਇੱਕ ਸਵਾਲ ਮੇਰੇ ਅੰਦਰਲਾ, ਤੁਸੀਂ ਪਹਿਲਾਂ ਹੀ ਉਹ ਗੱਲ ਕਰ ਲਈ, ਮੈਂ ਇਹ ਇਹ ਗੱਲ ਕਰਨੀ ਚਾਹੁੰਦਾ ਸੀ ਵੀ ਆਪਾਂ ਹੁਣ ਲੋਕਾਂ ਦੇ ਸੰਗਤ ਦੇ ਘਰਾਂ 'ਚ ਜਾਂਦੇ ਹਾਂ, ਤਾਂ ਮੈਂ ਤੁਹਾਡੇ ਨਾਲ ਜਾਣ ਦਾ ਮੌਕਾ ਮਿਲਿਆ, ਤਾਂ ਮੈਂ ਦੇਖਿਆ ਬਹੁਤ ਸੰਗਤ ਜਿਹੜੀ ਆ ਉਹ ਜਦੋਂ ਤੁਹਾਡਾ ਫਤਿਹਗੜ੍ਹ ਸਾਹਿਬ ਨਾਲ ਦੇਖਦੇ ਆ ਵੀ ਫਤਿਹਗੜ੍ਹ ਸਾਹਿਬ ਤੋਂ ਭਾਈ ਸਾਹਿਬ ਆਏ ਆ, ਤਾਂ ਉਹਨਾਂ ਦੇ ਜਿਹੜੇ ਹੰਝੂ ਹੈ ਉਹ ਰੁਕਦੇ ਨਹੀਂ, ਮੈਂ ਕੱਲ੍ਹ ਦੇਖਿਆ।
ਹਾਂ,
ਅਤੇ ਬਹੁਤ ਉਹ ਪੰਜਾਬ ਜਾਣਾ ਵੀ ਸੋਚ ਰਿਹਾ ਵੀ ਅਸੀਂ ਆਹ ਛੱਡ ਦੇਣਾ ਹੁਣ, ਆਹ ਵੀ ਮੈਂ ਕਹਿੰਦੇ ਦੇਖਿਆ ਕੱਲ੍ਹ ਆਪਾਂ ਗੱਲਾਂ ਬਾਤਾਂ ਕਰਦੇ ਦੇਖਿਆ, ਅਤੇ ਉਹ ਪੰਜਾਬ ਜਾਣਾ ਵੀ ਚਾਹੁੰਦੇ ਨੇ ਅਤੇ ਇੱਥੇ ਵਾਲਾ ਜਿਹੜਾ ਸਿਸਟਮ ਇੱਥੇ ਜਕੜੇ ਹੋਏ ਨੇ ਉਹ ਇੱਥੋਂ ਨਿਕਲ ਵੀ ਨਹੀਂ ਸਕਦੇ। ਕੀ ਕਹੋਗੇ ਇਹਦੇ ਬਾਰੇ?
ਇਹ ਬੜਾ ਸੀਰੀਅਸ ਮੈਟਰ ਹੈ, ਬੜੀ ਸੰਜੀਦਗੀ ਨਾਲ ਇਹਦੇ ਬਾਰੇ ਸੋਚ ਕੇ ਬੋਲਣ ਦੀ ਜ਼ਰੂਰਤ ਹੈ।
ਜੀ।
ਮੈਂ ਨਹੀਂ ਉਲਾਰੂ ਜੇ ਹੋ ਕੇ ਨਹੀਂ ਕਹਿ ਸਕਦੇ ਵੀ ਚੱਲ ਜਾਓ ਸਾਰੇ ਪੰਜਾਬ।
ਹੂੰ ਜੀ ਜੀ ਹੂੰ ਹੂੰ ਹੂੰ
ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਵਕਤ ਨੂੰ ਵੇਖਦੇ ਹਾਂ, ਜਦੋਂ ਸਤਿਗੁਰੂ ਜੀ ਸਰੀਰ ਰੂਪ 'ਚ ਸਿੱਖਾਂ ਨੂੰ ਮੱਤ ਦੇ ਰਹੇ ਸੀ, ਤੇ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਵਿਦੇਸ਼ਾਂ ਵੱਲ ਤੋਰਿਆ।
ਹੂੰ ਹੂੰ।
ਮਨਾ ਨਹੀਂ ਕੀਤਾ। ਸਭ ਤੋਂ ਪਹਿਲਾਂ ਤੇ ਅਸੀਂ ਵਣਜਾਰੇ ਸਿੱਖ ਵੇਖਦੇ ਹਾਂ, ਲੁਬਾਣੇ ਸਿੱਖ ਵੇਖਦੇ ਹਾਂ, ਜਿਨ੍ਹਾਂ ਦਾ ਕੰਮ ਹੀ ਵਣਜ ਕਰਨਾ ਸੀ, ਲੂਣ ਦਾ ਵਪਾਰ, ਕਿਉਂਕਿ ਪੰਜਾਬ ਦੀ ਧਰਤੀ ਤੇ ਹਰ ਸ਼ੈ ਪੈਦਾ ਹੋ ਸਕਦੀ ਸੀ, ਲੂਣ ਸਮੁੰਦਰਾਂ ਵੱਲੋਂ ਆਉਣਾ ਸੀ।
ਹੂੰ। ਜੀ। ਹੂੰ।
ਤੋ ਲੁਬਾਣੇ ਸਿੱਖ ਜਿਹੜੇ ਲੂਣ ਦਾ ਵਣਜ ਕਰਦੇ ਸੀ, ਜਿੰਨਾ ਪ੍ਰਚਾਰ ਉਹਨਾਂ ਨੇ ਸਿੱਖੀ ਦਾ ਕੀਤਾ, ਸ਼ਾਇਦ ਇੱਕੋ ਖਿੱਤੇ 'ਚ ਰਹਿਣ ਵਾਲੇ ਨਹੀਂ ਕਰ ਸਕੇ।
ਬੰਦ ਕਰ ਹੂੰ।
ਅਸੀਂ ਭਾਈ ਮਨਸੁਖ ਜੀ ਦੀ ਗੱਲ ਕਰਦੇ ਹਾਂ, ਵਿਦੇਸ਼ਾਂ ਵਿੱਚੋਂ ਗਏ, ਸਾਰਾ ਦੇਸ਼ ਸਿੱਖ ਬਣਾ ਦਿੱਤਾ ਸੰਗਲਾਦੀਪ।
ਰਾਈਟ। ਜੀ ਜੀ।
ਤੋ ਜ਼ਰੂਰੀ ਇਹ ਨਹੀਂ ਹੈ ਵੀ ਸਾਰੇ ਪਰਤ ਜਾਈਏ, ਠੀਕ ਹੈ, ਜਿਹਦੀ ਮਜਬੂਰੀ ਹੈ ਉਹ ਗੱਲ ਵੱਖਰੀ ਹੈ।
ਹੂੰ।
ਜਿੱਥੇ ਜਿੱਥੇ ਬੈਠੇ ਆ ਉੱਥੇ ਉਹ ਗੁਲਾਬ ਵਰਗੀ ਖੁਸ਼ਬੂ ਲੋਕਾਂ 'ਚ ਵੰਡੀਏ।
ਹੂੰ।
ਅਸੀਂ ਉੱਥੇ ਹੀ ਧਰਤੀ ਧਰਮਸ਼ਾਲ, ਜਿਹੜੀ ਗੁਰੂ ਸਾਹਿਬ ਨੇ ਕਿਹਾ ਵੀ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ, ਸਾਰੀ ਸਾਡੀ ਸਾਰੀ ਧਰਤੀ ਧਰਮਸ਼ਾਲਾ ਹੈ।
ਹੂੰ।
ਅਸੀਂ ਖਿੱਤਿਆਂ ਦੀ ਵਲਗਣ, ਸਿੱਖੀ ਸਿਧਾਂਤ, ਸਿੱਖੀ ਪਰਉਪਕਾਰ, ਸਿੱਖੀ ਸੇਵਾ, ਸਨੇਹ ਪਿਆਰ, ਉਹਨਾਂ ਨੂੰ ਇਹ ਇਹ ਬੰਨ੍ਹ ਹੀ ਨਹੀਂ ਸਕਦੇ ਵੀ ਇਕੱਲਾ ਪੰਜਾਬ ਵਾਸਤੇ ਹੈ, ਹੈ ਨਾ, ਜਾਂ ਇਕੱਲਾ ਇੱਕ ਖਿੱਤੇ ਵਾਸਤੇ ਆ ਵੀ ਇੱਥੇ ਹੀ ਸੇਵਾ ਹੋਣੀ ਹੈ, ਇੱਥੇ ਨੇਕੀ ਹੋਣੀ ਹੈ।
ਜੀ ਜੀ ਜੀ। ਹੂੰ। ਪੰਜਾਬ, ਹੂੰ ਹੂੰ। ਜੀ।
ਸੋ ਇਹ ਬਹੁਤ ਲਾਜ਼ਮੀ ਹੈ ਵੀ ਰਵੋ, ਸਰ ਸਕਦਾ ਜ਼ਰੂਰ ਰਵੋ, ਕੋਈ ਜ਼ਰੂਰੀ ਨਹੀਂ ਹੈ ਜਾਂ ਵਿਦੇਸ਼ਾਂ ਨੂੰ ਨਾ ਆਓ, ਮੈਂ ਵੀ ਨਹੀਂ ਕਹਿੰਦਾ।
ਹੂੰ। ਹੂੰ। ਇਹ ਇਹ ਵੀ ਮੈਂ ਸਵਾਲ ਕਰਦਾ ਅਗਲਾ ਕਿ ਜਿਹੜੇ ਹੁਣ ਪੰਜਾਬ ਬੈਠੇ ਆ, ਉਹ ਕਹਿੰਦੇ ਜੀ ਸਾਨੂੰ ਬਸ ਜਹਾਜ਼ ਦੀ ਵਾਰੀ ਦਾ ਹੱਥ ਇੱਕ ਵਾਰ ਪੈ ਜੇ, ਅਸੀਂ ਕੈਨੇਡਾ 'ਚ ਪਹੁੰਚ ਜਾਈਏ, ਅਸੀਂ ਐਵੇਂ ਕਰ ਲਾਂਗੇ, ਅਸੀਂ ਉਹ ਕਰ ਲਾਂਗੇ।
ਤੁਸੀਂ ਸਾਰੀ ਹਾਂ ਹੂੰ
ਉਹਨਾਂ ਨੂੰ ਕੀ ਮੈਸੇਜ ਦਓਗੇ ਵੀ ਜਿਹੜੇ ਇੱਥੇ ਦੇ ਹਾਲਾਤਾਂ ਦੇ ਹਿਸਾਬ ਨਾਲ ਕੀ ਗੱਲ ਕਹੋਗੇ, ਜਿਹੜੇ ਆਉਣ ਦੀ ਸੋਚ ਰਹੇ ਨੇ ਵੀ ਅਸੀਂ ਤਾਂ ਬਸ ਕੈਨੇਡਾ ਜਾ ਕੇ ਸਾਹ ਲੈਣਾ?
ਇੱਕ ਮੈਂ ਬੜੀ ਸਾਫ਼ ਗੱਲ ਕਰਨੀ ਚਾਹੁੰਦਾ, ਮੈਂ ਆਪਣੇ ਆਪ ਵਿੱਚ ਜੋ ਮਹਿਸੂਸ ਮੈਂ ਕਰਦਾ ਸੀ, ਬਹੁਤੀ ਵਾਰੀ ਅਸੀਂ ਵਿਦੇਸ਼ਾਂ ਤੋਂ ਵਾਪਸ ਪੰਜਾਬ ਪਰਤਦੇ ਲੋਕ ਵੇਖੇ ਸੀ ਦੁਆਬੇ ਦੇ, ਬੇਗੋਵਾਲ ਦਾ ਇਲਾਕਾ, ਨਵਾਂ ਸ਼ਹਿਰ ਦਾ ਇਲਾਕਾ, ਉੱਥੋਂ ਦੇ ਮਹਿਲਾਂ ਵਰਗੀਆਂ ਕੋਠੀਆਂ ਵੇਖੀਆਂ, ਮਤਲਬ ਟ੍ਰਿਪਲ ਟ੍ਰਿਪਲ ਸਟੋਰੀ, ਜੀਪਾਂ, ਗੱਡੀਆਂ, ਮੋਟੀਆਂ-ਮੋਟੀਆਂ ਚੈਨਾਂ।
ਜੀ। ਹੂੰ। ਅੱਛਾ। ਜੀ। ਹੂੰ।
ਮੈਨੂੰ ਆਪ ਪਤਾ ਹੈ ਕਿ ਮੈਂ ਇੱਦਾਂ ਸੋਚਦਾ ਸੀ ਵੀ ਵਿਦੇਸ਼ ਦਾ ਮਤਲਬ ਹੈ ਅਮੀਰੀ, ਉੱਥੇ ਮਿਹਨਤ ਕੀ ਹੈ, ਉੱਥੇ ਸਟੈਂਡ ਕਿਵੇਂ ਹੋਣਾ, ਉੱਥੇ ਸੰਘਰਸ਼ ਕਿੰਨਾ ਕਰਨਾ ਪੈਂਦਾ, ਕੱਖ ਨਹੀਂ ਸੀ ਪਤਾ।
ਹੂੰ। ਹੂੰ।
ਤੇ ਇੱਕ ਹਾਂ ਇੱਕੋ ਗੱਲ ਦਿਮਾਗ 'ਚ ਸੀ ਵੀ ਵਿਦੇਸ਼ ਮਤਲਬ ਜਿਹੜਾ ਵਿਦੇਸ਼ ਹੈ ਉਹ ਅਮੀਰ ਹੈ, ਕਿਹਦਾ ਕਿੰਨਾ ਕੁ ਸਟੈਂਡਰਡ ਹੈ, ਕਿਹਦਾ ਕੀ ਕੰਮ ਹੈ, ਕਿਹਦਾ ਬਿਜ਼ਨਸ ਹੈ, ਕਿਹਦੀ ਨੌਕਰੀ ਹੈ, ਕਿਹਨੂੰ ਨੌਕਰੀ ਮਿਲੀ ਵੀ ਨਹੀਂ।
ਦਰੱਖਤਾਂ ਨੂੰ ਡਾਲਰ ਲੱਗੇ ਹੋਏ ਆ। ਹੂੰ। ਹੂੰ। ਜੀ।
ਤੋ ਇੱਕ ਗੱਲ ਤੇ ਸਾਫ਼ ਸਮਝ ਲੈਣੀ ਚਾਹੀਦੀ ਹੈ ਪੰਜਾਬ ਦੇ ਵਾਸੀਆਂ ਨੂੰ ਵੀ ਵਿਦੇਸ਼ ਦਾ ਮਤਲਬ ਅਮੀਰੀ ਨਹੀਂ ਹੈ।
ਹੂੰ।
ਜ਼ਿੰਦਗੀ ਸੰਘਰਸ਼ ਹੈ, ਉੱਥੇ ਵੀ ਕਰਨਾ ਪੈਣਾ, ਇੱਥੇ ਵੀ ਕਰਨਾ ਪੈਣਾ।
ਹੂੰ। ਰਾਈਟ।
ਇੱਥੋਂ ਵਾਲਾ ਸੰਘਰਸ਼ ਜ਼ਿਆਦਾ ਔਖਾ ਹੈ, ਇਹ ਵੀ ਕਲੀਅਰ ਹੈ।
ਹੂੰ। ਜਦੋਂ ਤੁਸੀਂ ਸਾਹਿਬਜ਼ਾਦਿਆਂ ਦੇ ਵਾਰਸਾਂ ਨੂੰ ਇੱਥੇ ਦੇਖਦੇ ਹੋ ਵਿਦੇਸ਼ਾਂ ਦੇ ਵਿੱਚ, ਕਿਉਂਕਿ ਤੁਸੀਂ ਉੱਥੇ ਉਹ ਗੋਦ ਦਾ, ਉਹ ਠੰਡੇ ਬੁਰਜ ਦਾ ਠੰਡ ਵੀ ਮਾਣੀ ਹੈ ਅਤੇ ਇੱਥੇ ਵੀ ਦੇਖ ਰਹੇ ਹੋ ਬੱਚਿਆਂ ਨੂੰ, ਤਾਂ ਤੁਹਾਨੂੰ ਭਵਿੱਖ ਕੀ ਲੱਗਦਾ?
ਮੈਂ ਛੋਟੀ ਜਿਹੀ ਮਿਸਾਲ ਦਿੰਦਾ, ਮਤਲਬ ਜਿਹੜੀ ਵਾਪਰੀ ਮੇਰੇ ਨਾਲ।
ਜੀ।
ਯੂਕੇ ਸੀ ਮੈਂ ਥੋੜ੍ਹੇ ਦਿਨਾਂ ਲਈ, ਅਤੇ ਅੱਠ ਦਸ ਨੌਜਵਾਨ ਇਕੱਠੇ ਰਹਿ ਰਹੇ ਸੀ।
ਹੂੰ।
ਮਾਤਾ ਗੁਜਰੀ ਕਾਲਜ 'ਚ ਪੜ੍ਹੇ, ਇੰਜੀਨੀਅਰਿੰਗ ਕਾਲਜ 'ਚ ਪੜ੍ਹੇ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ। ਉੱਥੇ ਸਾਰੇ ਸੰਪਰਕ 'ਚ ਸੀ, ਰੋਜ਼ ਸ਼ਾਮ ਨੂੰ ਸੇਵਾ ਕਰਨ ਆਉਂਦੇ। ਉੱਥੋਂ ਦਾ ਮਾਹੌਲ ਇੱਦਾਂ ਦਾ ਵੀ ਬੱਚੇ ਜਿਹੜੇ ਘਰਾਂ ਤੋਂ ਆਉਣ ਵਾਲੇ ਆ ਉਹ ਸਵੇਰੇ ਨਮਸਕਾਰ ਕਰਕੇ ਜਾਂਦੇ ਆ, ਜਿਹੜੇ ਹੋਸਟਲ ਵਾਲੇ ਆ ਉਹ ਸ਼ਾਮ ਨੂੰ ਹਾਜ਼ਰੀ ਭਰਦੇ।
ਉਹ ਸ਼ਾਮ ਨੂੰ ਕਰਦੇ ਆ। ਹੂੰ ਹੂੰ
ਉਹਨਾਂ ਬੱਚਿਆਂ ਨੇ ਬੜੀ ਰੀਝ ਨਾਲ ਕਿਹਾ ਕਿ ਪ੍ਰਸ਼ਾਦਾ ਤੁਸੀਂ ਸਾਡੇ ਨਾਲ ਛਕਣਾ। ਹਾਲਾਂਕਿ ਉਹ ਆਪ ਵੀ ਵਿਚਾਰੇ ਕੋਈ ਬਹੁਤੇ ਵਧੀਆ ਘਰ ਵਰਗਾ ਮਾਹੌਲ ਨਹੀਂ ਸੀ, ਸਾਰੇ ਇਕੱਠੇ ਕਿਤੇ ਰੈਂਟ 'ਤੇ ਰਹਿ ਰਹੇ ਸੀ।
ਹੂੰ ਹੂੰ ਜੀ ਜੀ ਜੀ। ਹੂੰ
ਪ੍ਰਸ਼ਾਦਾ ਤਿਆਰ ਕਰ ਲਿਆ, ਅਸੀਂ ਜਾ ਕੇ ਬੈਠ ਗਏ। ਮੇਰੇ ਨਾਲ ਕੋਈ ਸਿੰਘ ਗਏ ਸੀ ਜਿਹੜੇ ਜਿਨ੍ਹਾਂ ਦੇ ਘਰੇ ਮੈਂ ਠਹਿਰਿਆ ਸੀ। ਪ੍ਰਸ਼ਾਦਾ ਟਿਕਿਆ ਹੋਇਆ ਤੇ ਉਹ ਅੱਠ ਦਸ ਜਿਹੜੇ ਨੇ ਅੱਖਾਂ 'ਚ ਹੰਝੂ ਉਹਨਾਂ ਦੇ ਵਗੀ ਜਾ ਰਹੇ ਆ।
ਹੂੰ
ਮਤਲਬ ਉਹਨਾਂ ਦੇ ਜਜ਼ਬਾਤ, ਉਹਨਾਂ ਦੀ ਫੀਲਿੰਗ, ਉਹ ਉਹ ਪਲ ਨੂੰ ਜੂ ਰਹੇ ਆ ਠੰਡੇ ਬੁਰਜ ਵਾਲੇ ਨੂੰ, ਫਤਿਹਗੜ੍ਹ ਸਾਹਿਬ ਵਾਲੇ ਨੂੰ। ਉਹਨਾਂ ਵੱਲ ਵੇਖ ਕੇ ਮੈਂ ਮੈਂ ਵੀ ਭਾਵੁਕ ਹੋਇਆ।
ਹੂੰ
ਪ੍ਰਸ਼ਾਦਾ ਠੰਡਾ ਹੋ ਗਿਆ, ਕਿੰਨੀ ਦੇਰ ਬਾਅਦ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ ਤੇ ਉਹ ਸਿੰਘ ਮੈਨੂੰ ਪੁੱਛਦਾ ਬਾਅਦ 'ਚ ਵੀ ਇਹ ਕੀ ਸੀ, ਤੇ ਮੈਂ ਉਹਨੂੰ ਕਿਹਾ ਵੀ ਇਹ ਫਤਿਹਗੜ੍ਹ ਸਾਹਿਬ ਸੀ।
ਵਾਹ ਜੀ।
ਤੇ ਉਹ ਨਿਰੇ ਜਜ਼ਬਾਤ ਹੀ ਆ ਫਤਿਹਗੜ੍ਹ ਸਾਹਿਬ।
ਹੂੰ
ਉੱਥੇ ਉੱਥੇ ਹੋਰ ਕੁਛ ਨਹੀਂ, ਇਹ ਤੋਂ ਵੱਧ ਕੁਛ ਸੋਚਿਆ ਹੀ ਨਹੀਂ ਜਾ ਸਕਦਾ।
ਸਹੀ ਆ।
ਉਹ ਉਹ ਨਿਰੀ ਭਾਵੁਕਤਾ ਹੀ ਆ।
ਜੀ ਜੀ ਜੀ। ਹੂੰ
ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਇੱਥੇ ਆਉਂਦਾ। ਬਹੁਤੇ ਸਟੂਡੈਂਟ ਨੇ ਹੁਣ ਵੀ ਇੱਥੇ ਐਡਮਿੰਟਨ ਦੀ ਧਰਤੀ 'ਤੇ ਗੁਰਚਰਨ ਸਿੰਘ ਜੀ ਹੋਰੀ, ਇਹਨਾਂ ਦੇ ਸਾਰੇ ਸਾਥੀ, ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਸਾਰੇ ਵੀਰ, ਉਹ ਇਹ ਸਾਰਿਆਂ ਨੇ ਪ੍ਰੋਗਰਾਮ ਬਣਾਇਆ।
ਹੂੰ ਹੂੰ
ਅਤੇ ਜਦੋਂ ਇਹਨਾਂ ਦੇ ਜਜ਼ਬਾਤਾਂ ਨੂੰ ਵੇਖਦਾ ਤਾਂ ਫਿਰ ਖੁਸ਼ੀ ਵੀ ਹੁੰਦੀ ਹੈ ਵੀ ਜਿੱਥੇ ਵੀ ਬੈਠੇ ਆ ਇਹਨਾਂ ਦੇ ਜਜ਼ਬਾਤ ਉੱਥੇ ਜੁੜੇ ਹੋਏ ਆ।
ਹੂੰ
ਅਤੇ ਮਤਲਬ ਇਹ ਜੇ ਮੇਰੀ ਇੱਜ਼ਤ ਹੈ ਤਾਂ ਇਹ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਕਰਕੇ ਇੱਜ਼ਤ ਹੋ ਰਹੀ ਹੈ। ਤਾਂ ਮੈਂ ਇਹ ਤਾਂ ਚਾਹੁੰਦਾ ਵੀ ਉਹ ਮਹਿਕ ਸਾਰੀ ਦੁਨੀਆ 'ਚ ਫੈਲੇ।
ਹੂੰ
ਹੁਣ ਜਿਹੜੇ ਇਹਨਾਂ ਦੇ ਨਾਲ ਕਲੀਕ ਨੇ, ਇਹਨਾਂ ਦੇ ਸਾਥੀ ਨੇ, ਉਹ ਵੀ ਵੇਖਦੇ ਪਏ ਆ ਵੀ ਕੀ ਚੀਜ਼ ਆ ਫਤਿਹਗੜ੍ਹ ਸਾਹਿਬ, ਅਤੇ ਉਹਨਾਂ ਦੇ ਅੰਦਰ ਵੀ ਪਿਆਰ ਉੱਠਦਾ ਵੀ ਅਸੀਂ ਵੀ ਜਾਵਾਂਗੇ, ਅਸੀਂ ਵੀ ਸੇਵਾ ਕਰਾਂਗੇ, ਅਸੀਂ ਵੀ ਉਹ ਘੜੀਆਂ ਨੂੰ ਮਾਣਾਂਗੇ।
ਜੀ। ਹੂੰ ਹੂੰ ਜੀ ਜੀ ਜੀ। ਹੂੰ ਹੂੰ ਜੀ
ਸੋ ਪ੍ਰਸੰਨਤਾ ਤਾਂ ਬਹੁਤ ਹੁੰਦੀ ਹੈ।
ਜੀ। ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਹਾਲੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਹੈਗੀਆਂ, ਇਸ ਵਿਸ਼ੇ ਦੇ ਉੱਤੇ ਗੱਲਾਂ ਹੋ ਸਕਦੀਆਂ। ਸੋ ਮੇਨ ਮਕਸਦ ਆਪਣਾ ਇਹੀ ਸੀਗਾ ਵੀ ਨੌਜਵਾਨ ਪੀੜ੍ਹੀ ਤੇ ਜਿਹੜੀ ਪੁਰਾਣੀ ਪੀੜ੍ਹੀ ਆਈ ਹੈ ਉਹ ਉਹਦੇ ਉੱਤੇ ਗੱਲ ਕਰਨ ਦਾ ਸੀਗਾ। ਜੇ ਤੁਹਾਡੇ ਮਨ ਦੇ ਅੰਦਰ ਕੋਈ ਹੋਰ ਖਿਆਲ ਹੈਗਾ ਕਿ ਮੈਸੇਜ ਕੌਮ ਨੂੰ ਦੇਣਾ ਚਾਹੁੰਦੇ ਹੋ ਇਸ ਮਾਧਿਅਮ ਰਾਹੀਂ, ਸਾਹਿਬਜ਼ਾਦੇ ਦੇ ਵਾਰਸਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਮੈਂ ਇੱਕ ਬੇਨਤੀ ਕਰਦਾ, ਇਹ ਗੱਲ ਕਦੀ ਨਾ ਭੁੱਲੀਏ, ਬੱਚਿਆਂ ਨੂੰ ਵੀ ਕਹਿਣਾ ਅਤੇ ਵੱਡਿਆਂ ਨੂੰ ਵੀ ਕਹਿਣਾ।
ਜੀ।
ਪਹਿਲੀ ਗੱਲ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦਿੱਤੀ ਸੋਚ ਕਿ ਸਾਡਾ ਘਰ ਸ਼੍ਰੀ ਅਨੰਦਪੁਰ ਸਾਹਿਬ, ਸਾਡੀ ਮਾਂ ਮਾਤਾ ਸਾਹਿਬ ਕੌਰ ਹੈ, ਸਾਡੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਹੈ।
ਹੂੰ ਹੂੰ
ਭਾਵੇਂ ਉਹ ਬੱਚੇ ਨੇ ਭਾਵੇਂ ਵੱਡੇ ਨੇ, ਉਹ ਗੱਲ ਦਿਲ 'ਤੇ ਲਿਖ ਲੈਣ ਵੀ ਅਸੀਂ ਇੱਕ ਪਰਿਵਾਰ ਹਾਂ।
ਜੀ।
ਪਰਿਵਾਰ ਹੋਣ ਦੇ ਅਹਿਸਾਸ ਵਿੱਚ ਇੱਕ ਦੂਜੇ ਦੀ ਇੱਜ਼ਤ ਕਰੀਏ, ਇੱਕ ਦੂਜੇ ਨਾਲ ਵੱਡੇ ਪਿਆਰ ਕਰਨ ਛੋਟਿਆਂ ਨੂੰ, ਛੋਟੇ ਸਤਿਕਾਰ ਦੇਣ।
ਹੂੰ ਜੀ।
ਤਿੰਨ ਚੀਜ਼ਾਂ ਜ਼ਿੰਦਗੀ ਦੇ ਵਿੱਚ ਆ ਜਾਣ ਨਾ, ਬੱਚੇ ਨੂੰ ਪਿਆਰ, ਨੌਜਵਾਨ ਨੂੰ ਅਧਿਕਾਰ ਤੇ ਬਜ਼ੁਰਗ ਨੂੰ ਸਤਿਕਾਰ।
ਹੂੰ ਵਾਹ ਜੀ।
ਸਾਡੇ ਘਰ ਵੀ ਸੁਧਰ ਜਾਣਗੇ, ਸਾਡੀ ਕੌਮ ਵੀ ਸਵਰ ਜਾਏਗੀ।
ਹੂੰ, ਬਹੁਤ ਵੱਡਾ ਮੈਸੇਜ ਆ।
ਇਹ ਤਿੰਨ ਚੀਜ਼ਾਂ ਲੈ ਆਈਏ।
ਜੀ ਜੀ।
ਤੇ ਦੂਜਾ ਮੈਂ ਇੱਥੋਂ ਦੇ ਸਟੈਬਲਿਸ਼ ਵੀਰਾਂ ਨੂੰ ਬੇਨਤੀ ਕਰਦਾ ਸਾਰਿਆਂ ਨੂੰ ਜਿਹੜੇ ਫਾਈਨੈਂਸ਼ਲੀ ਜਾਂ ਪੁਰਾਣੇ ਬੈਠੇ ਆ, ਵੀ ਇਹ ਬੱਚੇ ਕੌਮ ਦੇ ਬੱਚੇ ਨੇ, ਇਹ ਗੁਰੂ ਗੋਬਿੰਦ ਸਿੰਘ ਦੀ ਫੁਲਵਾੜੀ ਹੈ, ਇਹ ਇਨਸਾਨੀਅਤ ਹੈ, ਇਹ ਬੰਦਗੀ ਹੈ, ਇਹ ਸੇਵਾ ਆ, ਇਹਨਾਂ ਨੂੰ ਗਲ ਨਾ ਲਾਓ, ਰੱਬ ਦੀ ਖੁਸ਼ੀ ਮਿਲੇਗੀ ਤੁਹਾਨੂੰ।
ਹੂੰ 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 ਜੀ।
ਬਸ ਇਹੀ ਬੇਨਤੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀਗੇ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਮੁੱਖ ਗ੍ਰੰਥੀ ਗੁਰਦੁਆਰਾ ਫਤਿਹਗੜ੍ਹ ਸਾਹਿਬ। ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਆਏ ਹੋਏ ਆ, ਸੋ ਐਡਮਿੰਟਨ ਦੇ ਵਿੱਚ ਨੇ। ਸੋ ਇਹਨਾਂ ਦੇ ਅਗਲੇ ਕੁਝ ਦਿਨ ਜਿਹੜੇ ਨੇ ਐਡਮਿੰਟਨ ਦੇ ਵਿੱਚ ਬਿਤਾਉਣੇ ਆ। ਸੋ ਕਥਾ ਵਿਚਾਰਾਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਹਨਾਂ ਦੀਆਂ ਹੈਗੀਆਂ। ਸੋ ਇਹਨਾਂ ਨੇ ਦੱਸਿਆ ਕਿ ਤੁਸੀਂ ਇੱਕ ਫੁਲਵਾੜੀ ਦੀ ਤਰ੍ਹਾਂ ਜਿਹੜਾ ਉਹ ਰਹਿਣਾ ਤੇ ਇੱਕ ਫੁੱਲ ਦੀ ਤਰ੍ਹਾਂ ਮਹਿਕ ਜਿਹੜੀ ਆ ਉਹ ਵੰਡਣੀ ਹੈ, ਤੇ ਆਪਣੀ ਵਿਰਾਸਤ ਦੇ ਨਾਲ, ਸਿੱਖੀ ਦੇ ਨਾਲ ਤੇ ਸਾਹਿਬਜ਼ਾਦਿਆਂ ਦੀ ਜਿਹੜੀ ਵਿਰਾਸਤ ਹੈ, ਸਿੱਖ ਇਤਿਹਾਸ ਦੀ ਸਾਨੂੰ ਵਿਰਾਸਤ ਮਿਲੀ ਹੈ ਝੋਲੀ ਦੇ ਵਿੱਚ, ਉਹਦੇ ਨਾਲ ਜੁੜੇ ਰਹਿਣਾ। ਸੋ ਤਮਾਮ ਗੱਲਾਂ ਬਾਤਾਂ ਕੈਨੇਡਾ ਦੇ ਸੰਦਰਭ ਦੇ ਵਿੱਚ ਸਿੱਖਾਂ ਨੂੰ ਲੈ ਕੇ ਹੋਈਆਂ ਨੇ। ਸੋ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।